ਭਵਾਨੀਗੜ੍ਹ ਸੰਗਰੂਰ ਰੋਡ ਤੇ ਪਿੰਡ ਘਾਬਦਾਂ 'ਚ ਬਣੇ ਸਰਕਾਰੀ ਨਸ਼ਾ ਛੁਡਾਊ ਕੇਂਦਰ 'ਚ ਨੌ ਨਸ਼ਾ ਪੀੜਤ ਪੁਲਿਸ ਅਤੇ ਸਟਾਫ ਉੱਪਰ ਹਮਲਾ ਕਰਕੇ ਫਰਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਫਰਾਰ ਹੋਣ ਵਾਲਿਆਂ 'ਚ ਸੱਤ ਨੌਜਵਾਨ ਉਹ ਵੀ ਸ਼ਾਮਲ ਹਨ, ਜਿਨ੍ਹਾਂ ਖਿਲਾਫ ਐਨ ਡੀ ਪੀ ਐਸ ਤਹਿਤ ਵੱਖ-ਵੱਖ ਕੇਸ ਦਰਜ ਹਨ ਅਤੇ ਨਸ਼ੇ ਦੀ ਆਦੀ ਹੋਣ ਕਾਰਨ ਉਹਨਾਂ ਨੂੰ ਅਦਾਲਤ ਵੱਲੋਂ ਇਹ ਨਸ਼ਾ ਛੁਡਾਊ ਕੇਂਦਰ 'ਚ ਭੇਜਿਆ ਗਿਆ ਸੀ। ਜਾਣਕਾਰੀ ਮੁਤਾਬਕ ਸ਼ੁੱਕਰਵਾਰ ਸ਼ਾਮ ਦੀ ਖਾਣੇ ਸਮੇਂ ਪੀੜਤ ਨੇ ਖਾਲੀ ਭਾਂਡੇ ਤੇ ਪਲੇਟਾਂ ਲੈ ਕੇ ਮੌਕੇ ਤੇ ਦੋ ਪੁਲਿਸ ਮੁਲਾਜ਼ਮਾਂ ਅਤੇ ਹੋਰ ਸਟਾਫ ਤੇ ਹਮਲਾ ਕਰਕੇ ਫਰਾਰ ਹੋ ਗਏ। ਸ਼ਨੀਵਾਰ ਨੂੰ ਖੁਦ ਪੁਲਿਸ ਮੁਲਾਜ਼ਮ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਹੋ ਕੇ ਵੱਡੀ ਗਿਣਤੀ 'ਚ ਮਰੀਜ਼ਾਂ ਨੇ ਧੱਕਾ ਮੁੱਕੀ ਕਰਦਿਆਂ ਪਲੇਟਾਂ ਨਾਲ ਹਮਲਾ ਕਰ ਦਿੱਤਾ ਅਤੇ ਪਲੇਟਾਂ ਨਾਲ ਸ਼ੀਸ਼ਾ ਤੋੜ ਕੇ ਦਰਵਾਜ਼ੇ ਤੋਂ ਭੱਜ ਗਏ, ਪਰੰਤੂ ਤੁਰੰਤ ਹਰਕਤ 'ਚ ਆਉਂਦਿਆਂ ਉਹਨਾਂ ਨੇ ਦੱਸਿਆ ਕਿ ਇਹ ਮਰੀਜ਼ ਮੌਕੇ ਤੇ ਕਾਬੂ ਕਰ ਲਿਆ, ਪਰੰਤੂ ਜ਼ਿਆਦਾਤਰ ਮਰੀਜ਼ ਭੱਜਣ 'ਚ ਕਾਮਯਾਬ ਹੋ ਗਏ।
ਉਹ ਥੋੜ੍ਹਾ ਭੇਜਣਗੇ। ਤੁਸੀਂ ਇੱਥੇ ਹਾਜ਼ਰ ਸੀ ਉਸ ਵਕਤ?
ਘਟਨਾ ਦੀ ਪੁਸ਼ਟੀ ਕਰਦਿਆਂ ਨਸ਼ਾ ਛੁਡਾਊ
ਹਾਜ਼ਰ ਸੀ।
ਮਤਲਬ ਜਦੋਂ ਇਹ ਕੰਮ ਮਤਲਬ ਹੋਇਆ ਤਾਂ ਤੁਸੀਂ ਉਸ ਵਕਤ ਕਿੱਥੇ ਸੀ ਸਰ?
ਕੇਂਦਰ ਦੇ ਇੰਚਾਰਜ ਇਸ਼ਾਨ ਪ੍ਰਕਾਸ਼ ਨੇ ਦੱਸਿਆ ਕਿ ਕੇਂਦਰ
ਇੱਥੇ ਸੀ, ਇੱਥੇ ਹਾਜ਼ਰ ਸੀ ਉਰੇ।
ਠੀਕ ਹੈ।
ਹਾਂ,
ਅਤੇ ਜਦੋਂ ਇਹ ਸ਼ੀਸ਼ਾ ਤੁਸੀਂ ਇਸ ਜਗ੍ਹਾ 'ਤੇ ਬੈਠੇ ਸੀ, ਸ਼ੀਸ਼ਾ ਤੋੜ ਕੇ ਗਾਇਬ ਹੋਏ ਨੇ, ਤਾਂ ਉਦੋਂ ਪਤਾ ਨਹੀਂ ਲੱਗਿਆ ਤੁਹਾਨੂੰ ਉਸ ਵਕਤ?
'ਚ ਫਰਾਰ ਹੋਏ ਨੌਜਵਾਨ ਨੇ ਪੁਲਿਸ ਨੇ ਇੱਕ ਨੂੰ ਕਾਬੂ ਕਰ ਲਿਆ ਤੇ ਅੱਠ ਮਰੀਜ਼ ਅਜੇ ਵੀ ਫਰਾਰ ਹਨ।
ਪਤਾ ਕੁਛ ਨਹੀਂ, ਜਦੋਂ ਧੱਕੇ ਨਾਲ ਧੱਕੇ ਨਾਲ ਆਏ ਨੇ ਸਾਰੇ ਬੰਦੇ ਜਦੋਂ ਰੋਟੀ ਖਾਣ ਲਈ, ਉਹਨੂੰ ਗੇਟ ਖੋਲ੍ਹਿਆ, ਉਧਰੋਂ ਧੱਕੇ ਨਾਲ ਆ ਗਏ।
ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਇਹ ਹੋ ਗਏ ਪੰਜ ਛੇ ਬੰਦੇ ਇੱਧਰ ਨੂੰ ਨਿਕਲ ਗਏ, ਉਹ ਪੰਜ ਛੇ ਬੰਦੇ ਫੜ ਲਏ।
ਅੱਛਾ ਜੀ। ਪੁਲਿਸ ਕਰਮੀ ਕਿੰਨੇ ਸੀ ਟੋਟਲ ਔਨ ਡਿਊਟੀ?
ਤਿੰਨ।
ਤਿੰਨ। ਅਤੇ ਸਰ ਕਿੰਨੇ ਬੰਦੇ ਫਰਾਰ ਹੋਏ ਨੇ ਜਿਹੜੇ ਹੋਏ ਨੇ?
ਇਹ ਹੈ, ਇਹ ਇਹਨਾਂ ਡਾਕਟਰ ਸਾਹਿਬ ਕੋਲ ਉਹ ਰਿਕਾਰਡ ਆ ਸਾਰਾ।
ਮਤਲਬ ਪੰਜ ਸੱਤ ਬੰਦੇ ਤੁਸੀਂ ਆਪ ਕਹਿ ਰਹੇ ਹੋ ਨਾ, ਵੀ ਜ਼ਿਆਦਾ ਵੀ ਸੀ ਜਾਂ ਪੰਜ ਸੱਤ ਸੀ?
ਪੰਜ ਸੱਤ ਬੰਦੇ ਤਾਂ ਅਸੀਂ ਇੱਧਰੋਂ ਫੜੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ ਹਾਂ, ਬਾਕੀ ਤਾਂ ਸੈਂਟਰ ਵਾਲੇ ਦੱਸ ਸਕਦੇ ਨੇ ਵੀ ਕੀ ਕਿੰਨਾ ਹਿਸਾਬ ਕਿਤਾਬ ਸੀ, ਕੀ ਗੱਲਬਾਤ।
ਠੀਕ ਹੈ, ਠੀਕ ਹੈ, ਠੀਕ ਹੈ।
ਡੀਐਸਪੀ ਸਾਹਿਬ, ਅ, ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕੀ ਹੋਇਆ ਸਰ? ਕਿੰਨੇ ਐਡਮਿਟ ਸੀਗੇ ਤੇ ਨਸ਼ਾ ਛੁਡਾਊ?
ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜੀ ਬੇਸਿਕਲੀ ਦੋ ਤਰ੍ਹਾਂ ਦੇ ਉੱਥੇ ਪੇਸ਼ੈਂਟ ਜਿਹੜੇ ਐਡਮਿਟ ਨੇ। ਇੱਕ ਨੇ ਜਿਹੜੇ ਹੈਲਥ ਵਿਭਾਗ ਵੱਲੋਂ ਨਸ਼ਾ ਛੱਡਣ ਵਾਲੇ ਜਿਹੜੇ ਹੈਗੇ ਨੇ ਬੰਦੇ ਹੁੰਦੇ ਨੇ, ਉਹ ਦਾਖਲ ਕੀਤੇ ਜਾਂਦੇ ਨੇ, ਅਤੇ ਇੱਕ ਜਿਹੜੇ ਸਾਡੇ ਕੋਲ ਆ ਕੇ ਜਦੋਂ ਕਿਸੇ ਸਮਾਲ ਕੁਆਂਟਿਟੀ ਕੇਸ ਦੇ ਵਿੱਚ ਫੜੇ ਜਾਂਦੇ ਨੇ, ਮਤਲਬ ਪੀਣ ਵਾਲੇ ਜਿਹੜੇ ਹੁੰਦੇ ਨੇ, ਨਸ਼ਾ ਪੀੜਤ ਜਿਹੜੇ ਹੁੰਦੇ ਨੇ, ਉਹਨਾਂ ਨੂੰ ਜਦੋਂ ਅਸੀਂ ਕੋਰਟ ਦੇ ਵਿੱਚ ਪੇਸ਼ ਕਰਦੇ ਹਾਂ ਤਾਂ ਕੋਰਟ ਵੱਲੋਂ ਉਹਨਾਂ ਨੂੰ ਟਰੀਟਮੈਂਟ ਵਾਸਤੇ ਜਿਹੜਾ ਉੱਥੇ ਭੇਜਿਆ ਜਾਂਦਾ। ਇਹ ਮੈਂ ਇੱਥੇ ਤੁਹਾਡੇ ਮਾਧਿਅਮ ਤੋਂ ਕਲੀਅਰ ਕਰਨਾ ਚਾਹੁੰਦਾ ਕਿ ਕਈ ਥਾਵਾਂ 'ਤੇ ਇਹ ਗੱਲ ਆ ਰਹੀ ਹੈ ਕਿ ਨਸ਼ਾ ਵੇਚਣ ਵਾਲੇ ਜਾਂ ਕੋਈ ਹੋਰ ਨੇ। ਉਹ ਨਸ਼ਾ ਵੇਚਣ ਵਾਲੇ ਨਹੀਂ ਹੈਗੇ, ਨਸ਼ਾ ਪੀਣ ਵਾਲੇ ਅਤੇ ਮਤਲਬ ਪੀੜਤ ਵਿਅਕਤੀ ਨੇ ਜਿਹੜੇ ਨਸ਼ੇ ਤੋਂ, ਉਹਨਾਂ ਨੂੰ ਨਸ਼ਾ ਛੁਡਾਉਣ ਵਾਸਤੇ ਉਹਨਾਂ ਦੀ ਮਰਜ਼ੀ ਨਾਲ ਉੱਥੇ ਭੇਜਿਆ ਗਿਆ ਸੀਗਾ ਅਤੇ ਉਹਨਾਂ ਦੀ ਮਰਜ਼ੀ ਨਾਲ ਹੀ ਉਹ ਮਤਲਬ ਆਪਣਾ ਟਰੀਟਮੈਂਟ ਉੱਥੇ ਕਰਾ ਰਹੇ ਸੀਗੇ ਅਤੇ ਕਿਸੇ ਕਾਰਨਵਸ਼ ਕੱਲ੍ਹ ਉਹ ਮਤਲਬ ਜਿਹੜਾ ਹੈਗਾ ਉੱਥੋਂ ਭੱਜ ਗਏ।
ਸਰ, ਕਿ- ਕਿੰਨੇ ਪੁਲਿਸ ਮੁਲਾਜ਼ਮਾਂ ਦੀ ਇੱਥੇ ਡਿਊਟੀ ਸੀ, ਸਟਾਫ ਵੀ ਹੋਣਾਗਾ, ਕਿਸ ਤਰੀਕੇ ਨਾਲ ਕਦ ਕਿਸ ਟਾਈਮ ਹੋਈ ਹੈ ਘਟਨਾ?
ਇਹ ਕੱਲ੍ਹ ਰਾਤ ਦੇ ਖਾਣੇ ਵੇਲੇ ਜਦੋਂ ਮਤਲਬ ਉਹ ਉਹਨਾਂ ਨੂੰ ਖਾਣਾ ਦੇਣ ਵਾਸਤੇ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਉਹ ਇੱਕਦਮ ਮੁਲਾਜ਼ਮਾਂ ਨੂੰ ਜਿਹੜੇ ਹੈਗੇ ਨੇ ਉੱਥੇ ਉਹਨਾਂ ਦਾ ਸਟਾਫ ਹੈਗਾ, ਉਹਨੂੰ ਪੁਸ਼ ਕਰਕੇ ਅਤੇ ਉੱਥੋਂ ਇੱਕ ਕੱਚ ਦਾ ਦਰਵਾਜ਼ਾ ਸੀਗਾ, ਉਹਨੂੰ ਤੋੜ ਕੇ ਜਿਹੜਾ ਹੈਗਾ ਉੱਥੋਂ ਚਲੇ ਗਏ।
ਪੁਲਿਸ ਮੁਲਾਜ਼ਮਾਂ ਦੀ ਉੱਥੇ ਗਾਰਡ ਲੱਗੀ ਹੋਈ ਹੈ ਅਤੇ ਉਹਦੇ 'ਚ ਪੁਖਤਾ ਪ੍ਰਬੰਧ ਹੈਗੇ ਨੇ, ਬਟ ਉਹ ਕਿਉਂਕਿ ਉਹਨਾਂ ਨੂੰ ਉਸਦਾ ਆਈਡੀਆ ਸੀਗਾ ਕਿ ਪਿੱਛੇ ਵਾਲਾ ਜਿਹੜਾ ਦਰਵਾਜ਼ਾ ਹੈ ਕੱਚ ਦਾ, ਉਹ ਉਹਨੂੰ ਤੋੜ ਕੇ ਉਹਦੇ ਵਿੱਚੋਂ ਭੱਜੇ ਨੇ। ਬਾਕੀ ਫਿਰ ਤੋਂ ਮੈਂ ਦੁਬਾਰਾ ਦੱਸਣਾ ਚਾਹੁੰਦਾ ਵੀ ਨਸ਼ਾ ਆਪਣੀ ਮਰਜ਼ੀ ਨਾਲ ਛੱਡਣ ਵਾਸਤੇ ਉੱਥੇ ਕੋਰਟ ਦੇ ਵਿੱਚ ਸਟੇਟਮੈਂਟ ਦੇ ਕੇ ਤੇ ਫਿਰ ਦਾਖਲ ਹੋਏ ਸੀਗੇ। ਦੁਬਾਰਾ ਉਹਨਾਂ ਨੂੰ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਉੱਥੋਂ ਜੋ ਵੀ ਡਿਸੀਜਨ ਹੋਊਗਾ ਫਿਰ ਉਸ ਹਿਸਾਬ ਨਾਲ ਕਾਰਵਾਈ।
ਕ- ਸੰਪਰਕ ਕੀਤਾ ਕਿ ਕਿਸੇ ਨਾਲ ਜਾਂ ਇਨਵੈਸਟੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਪਰਿਵਾਰ ਨਾਲ ਸੰਪਰਕ?
ਜੀ ਹਾਂ, ਸਾਰੇ ਪਰਿਵਾਰਾਂ ਨੂੰ ਅਸੀਂ ਦੱਸਿਆ ਵੀ ਜਿਵੇਂ ਉਹ ਆਪਣੀ ਮਰਜ਼ੀ ਦੇ ਨਾਲ ਨਸ਼ਾ ਛੱਡਣ ਵਾਸਤੇ ਉੱਥੇ ਗਏ ਸੀਗੇ, ਅਸੀਂ ਅਸੀਂ ਚਾਹੁੰਦੇ ਹਾਂ ਕਿ ਉਹ ਨਸ਼ਾ ਛੱਡਣ ਦੀ ਰਾਹ 'ਤੇ ਚੱਲ ਰਹੇ ਨੇ ਤੇ ਉਸੇ ਰਾਹ 'ਤੇ ਉਹਨਾਂ ਦਾ ਇਲਾਜ ਕਰਵਾਇਆ ਜਾਵੇ, ਤਾਂ ਕੋਈ ਇਹਦੇ ਵਿੱਚ ਕੋਈ ਪਨਿਸ਼ਮੈਂਟ ਜਾਂ ਪੁਨਿਟਿਵ ਐਕਸ਼ਨ ਕੋਈ ਨਹੀਂ ਹੈਗਾ ਉਹਦੇ ਵਿੱਚ।
ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਸੀ ਜਾਂ ਕਿਸੇ ਤਰੀਕੇ ਦੀ ਐਫ I R ਜਾਂ?
ਨਹੀਂ, ਇਹਨਾਂ ਦੇ ਵਿੱਚ ਜਿਹੜੇ ਮਤਲਬ ਨਸ਼ਾ ਕੰਜ਼ਿਊਮ ਕਰਨ ਦਾ ਹੀ ਜਿਹੜਾ ਹੈਗਾ ਉਹਦੇ ਵਿੱਚ ਸੀਗਾ, ਕੋਈ ਇੱਦਾਂ ਦੇ ਕ੍ਰਿਮੀਨਲ ਵਿਅਕਤੀ ਨਹੀਂ ਹੈਗੇ।
ਟੋਟਲ ਕਿੰਨੇ ਸੀਗੇ ਤੇ ਕਿੰਨ
ਟੋਟਲ ਉੱਥੋਂ ਅੱਠ ਜਿਹੜੇ ਹੈਗੇ ਨੇ ਨਸ਼ਾ ਛੱਡਣ ਦੇ ਜਿਹੜੇ ਪੇਸ਼ੈਂਟ ਹੈਗੇ ਨੇ ਉਹ ਚਲੇ ਗਏ ਨੇ। ਉਹਨਾਂ ਦੇ ਵਿੱਚੋਂ ਸੱਤ ਜਿਹੜੇ ਹੈਗੇ ਨੇ ਉਹ ਮਾਣਯੋਗ ਕੋਰਟ ਦੇ ਆਰਡਰ ਦੇ ਨਾਲ ਉੱਥੇ ਭੇਜੇ ਗਏ ਸੀਗੇ ਤੇ ਇੱਕ ਜਿਹੜਾ ਹੈਗਾ ਉਹ ਆਪਣੀ ਮਰਜ਼ੀ ਨਾਲ ਮਤਲਬ ਦੂਜੇ ਚੈਨਲ ਤੋਂ, ਹੈਲਥ ਡਿਪਾਰਟਮੈਂਟ ਦੇ ਚੈਨਲ ਤੋਂ ਉੱਥੇ ਗਿਆ ਸੀ।
ਹੋਰ ਹੈਗੇ ਨੇ ਉੱਥੇ ਬਾਕੀ ਮੌਜੂਦ ਨੇ ਜਾਂ ਕਿੰਨੇ ਕਿੰਨੇ ਐਡਮਿਟ ਨੇ?
ਨਹੀਂ, ਉੱਥੇ ਹਾਲੇ ਵੀ ਪੱਚੀ ਤੀਹ ਜਿਹੜੇ ਪੇਸ਼ੈਂਟ ਹੈਗੇ ਨੇ ਟਰੀਟਮੈਂਟ ਵਾਸਤੇ ਉੱਥੇ ਹੈਗੇ ਨੇ। ਮੈਂ ਸਵੇਰੇ ਉਹਨਾਂ ਨਾਲ ਮੀਟਿੰਗ ਵੀ ਕਰਕੇ ਆਇਆ, ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਹੈ, ਡਾਕਟਰ ਸਾਹਿਬ ਵੱਲੋਂ ਵੀ ਕਾਉਂਸਲਿੰਗ ਕੀਤੀ ਗਈ ਹੈ ਤੇ ਉਹਨਾਂ ਦੀ ਜੇ ਕੋਈ ਮਤਲਬ ਦਿੱਕਤ ਸੀ ਉਹ ਵੀ ਸੁਣੀ ਹੈ। ਤੇ ਮੋਸਟਲੀ ਦੇਖੋ ਜਦੋਂ ਕੋਈ ਵਿਅਕਤੀ ਨਸ਼ਾ ਕਰਦਾ ਹੈ ਤਾਂ ਛੱਡਣਾ ਥੋੜ੍ਹਾ ਜਿਹਾ ਉਹਨੂੰ ਔਖਾ ਲੱਗਦਾ, ਇਸ ਕਰਕੇ ਉਹ ਉਸ ਉੱਥੋਂ ਮਤਲਬ ਐਸਕੇਪ ਕਰਦੇ ਨੇ।
ਤੁਸੀਂ ਕੀ ਕਹਿਣਾ ਚਾਹੋਗੇ ਵੀ ਪੈਨਿਕ ਕ੍ਰੀਏਟ ਨਾ ਹੋਵੇ ਜਿਸ ਨਾਲ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ। ਜਿਹੜੀ ਕੁਛ ਕੁ ਮਤਲਬ ਸੋਰਸਸ ਤੋਂ ਮੈਨੂੰ ਪਤਾ ਲੱਗਿਆ ਕਿ ਇਹ ਕਿਹਾ ਜਾ ਰਿਹਾ ਕਿ ਕੋਈ ਨਸ਼ਾ ਵੇਚਣ ਵਾਲੇ ਉੱਥੋਂ ਚਲੇ ਗਏ। ਨਸ਼ਾ ਪੀਣ ਵਾਲੇ ਇਲਾਜ ਅਧੀਨ ਜਿਹੜੇ ਪੇਸ਼ੈਂਟ ਸੀਗੇ ਉਹ ਉੱਥੋਂ ਗਏ ਨੇ ਤੇ ਉਹਨਾਂ ਨੂੰ ਜਲਦੀ ਹੀ ਉਹਨਾਂ ਦੇ ਪਰਿਵਾਰਾਂ ਨਾਲ ਤਾਲਮੇਲ ਕਰਕੇ ਜਿਹੜਾ ਵਾਪਸ ਉੱਥੇ ਦਾਖਲ ਕਰਾਇਆ ਜਾਊਗਾ।
ਠੀਕ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
Doctor Ishan Prakash, medical officer psychiatrist.
ਹਾਂ ਡਾਕਟਰ ਸਾਹਿਬ, ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇਨਸੀਡੈਂਟ ਹੋਇਆ ਕੱਲ੍ਹ ਰਾਤ, ਕੀ ਘਟਨਾ ਹੋਈ ਹੈ?
ਹਾਂਜੀ, ਇਹ ਸਾਡੇ ਕੋਲ ਪੇਸ਼ੈਂਟ ਆਏ ਸੀਗੇ ਜਿਹਦੇ ਵਿੱਚ ਉੱਨੀ ਪੇਸ਼ੈਂਟ ਕੋਰਟ ਥਰੂ ਆਏ ਸੀਗੇ। ਇਹਨਾਂ 'ਤੇ N D P S ਦਾ ਐਕਟ ਲੱਗਿਆ ਹੋਇਆ ਸੀ, ਸੈਕਸ਼ਨ ਸਤਾਈ ਅਤੇ ਚੌਂਹਠ, ਜਿਹਦੇ ਵਿੱਚ ਇਹਨਾਂ ਤੋਂ ਕੁਛ ਅਮਾਊਂਟ ਬਰਾਮਦ ਹੁੰਦੀ ਹੈ, ਨਸ਼ਾ ਕਰਦੇ ਨੇ। ਇਹ ਕੋਰਟ ਨੇ ਭੇਜਿਆ ਸੀ ਕਿ ਤੁਸੀਂ ਆਪਣਾ ਜਾਂ ਤਾਂ ਟਰੀਟਮੈਂਟ ਕਰਾ ਲਓ ਸਾਡੇ ਕੋਲੋਂ ਅਤੇ ਉਸ ਬੇਸ 'ਤੇ ਅਸੀਂ ਜੋ ਰਿਪੋਰਟ ਲਿਖ ਕੇ ਦੇਵਾਂਗੇ, ਤੁਹਾਨੂੰ ਉਸ ਤੋਂ ਇਮਿਊਨਿਟੀ ਮਿਲ ਜਾਏਗੀ। ਇਹ ਜਿਹੜੇ ਪੇਸ਼ੈਂਟ ਸੀਗੇ, ਅਸੀਂ ਪਹਿਲਾ ਹਫ਼ਤਾ ਅਸੀਂ ਇੱਥੇ ਡੀਟੋਕਸੀਫਿਕੇਸ਼ਨ ਸੈਂਟਰ 'ਚ ਰੱਖੇ ਨੇ, ਡੀ ਐਡਿਕਸ਼ਨ ਸੈਂਟਰ 'ਚ, ਅਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰੀਹੈਬ ਸੈਂਟਰ ਭੇਜਿਆ ਸੀਗਾ। ਅਤੇ ਉਹਨਾਂ ਪੇਸ਼ੈਂਟਾਂ ਵਿੱਚੋਂ ਹੀ ਨੌ ਪੇਸ਼ੈਂਟ ਸੀਗੇ ਜਿਹੜੇ ਇੱਥੋਂ ਰਾਤ ਨੂੰ ਇਹਨਾਂ ਨੇ ਪਲੈਨਿੰਗ ਕੀਤੀ ਹੈ ਅਤੇ ਸਾਡੇ ਸਟਾਫ ਨੇ ਨਾਲ ਵੀ ਇਹਨਾਂ ਨੇ ਥੋੜ੍ਹਾ ਜਿਹਾ ਕੀਤਾ, ਹੱਥਾਪਾਈ ਕੀਤੀ ਹੈ, ਅਤੇ ਉੱਥੇ ਜਿਹੜਾ ਸੀਗਾ ਸ਼ੀਸ਼ਾ ਵਗੈਰਾ ਤੋੜ ਕੇ, ਬ੍ਰੇਕ ਕਰਕੇ ਉੱਥੋਂ ਇਹ ਨਿਕਲੇ ਨੇ। ਨੌ ਵਿੱਚੋਂ ਸੱਤ ਪੇਸ਼ੈਂਟ ਸੀ ਜਿਹੜੇ ਅੰਡਰ ਟਰਾਇਲ ਸੀਗੇ ਕੋਰਟ ਵਾਲੇ ਅਤੇ ਦੋ ਪੇਸ਼ੈਂਟ ਸਾਡੇ ਨੋਰਮਲ ਸੀਗੇ। ਅਤੇ ਪੁਲਿਸ ਵੀ ਉੱਥੇ ਬਰਾਮਦ ਸੀ, ਉਸ ਟਾਈਮ ਹੈਗੀ ਸੀ, ਪ੍ਰੈਜ਼ੈਂਟ ਸੀਗੀ। ਦੋ ਪੇਸ਼ੈਂਟ, ਦੋ ਪੁਲਿਸ ਵਾਲੇ ਇਹਨਾਂ ਦੇ ਅਸੀਂ ਗਾਰਡ ਰੱਖੇ ਹੋਏ ਸੀ ਨਾਲ, ਉਹਨਾਂ ਦੇ ਵੀ ਇਹਨਾਂ ਨੇ ਫਿਜ਼ੀਕਲੀ ਕੀਤਾ, ਜਿਹਦੀ ਸੀ ਸੀ ਟੀ ਵੀ ਫੁਟੇਜ ਵੀ ਹੈਗੀ ਸਾਡੇ ਕੋਲ। ਅਤੇ ਇਹ ਚੀਜ਼ ਹੋਈ ਹੈ ਰਾਤ ਨੂੰ।
ਸਰ, ਜਿਹੜੇ ਕੈਦੀ ਦੱਸੇ ਜਾ ਰਹੇ ਕੀ ਕੋਈ ਸੰਗੀਨ ਧਾਰਾਵਾਂ ਦੇ ਅੰਦਰ ਉਹਨਾਂ ਦੇ ਤਹਿਤ ਟਰਾਇਲ ਚੱਲ ਰਹੀ ਸੀ, ਕਿਸ ਤਰ੍ਹਾਂ ਦੇ ਮਾਮਲੇ ਦਰਜ ਸੀਗੇ?
ਇਹਨਾਂ 'ਤੇ ਜੀ ਐਨ ਡੀ ਪੀ ਐਸ ਦਾ ਹੀ ਐਕਟ ਚੱਲ ਰਿਹਾ ਸੀਗਾ ਜਿਸ ਵਿੱਚ ਇਹ ਮਤਲਬ ਆਪ ਕੁਝ ਕੰਜ਼ਿਊਮ ਕਰਦੇ ਨੇ ਜਾਂ ਕੁਝ ਸਮਾਲ ਅਮਾਊਂਟ ਇਹਨਾਂ ਤੋਂ ਬਰਾਮਦ ਹੁੰਦੀ ਹੈ, ਉਸ ਅਧੀਨ ਆਏ ਸੀ।
ਕਿੰਨ ਕਿੰਨੀ ਏਜ ਦੇ ਸੀਗੇ ਸਾਰੇ?
ਇਹ ਅਪਰੋਕਸੀਮੇਟਲੀ ਵੀਹ ਤੋਂ ਪੱਚੀ ਸਾਲ ਦੇ ਵਿੱਚ ਸੀਗੇ ਜੀ।
ਠੀਕ ਹੈ। ਤਾਂ ਕਿਸ ਤਰ੍ਹਾਂ ਮਤਲਬ ਉਹਨਾਂ ਨੇ ਬ੍ਰੇਕ ਕੀਤਾ ਸ਼ੀਸ਼ੇ ਨੂੰ, ਕਿਸ ਤਰ੍ਹਾਂ ਜਿਹੜਾ ਉਹ ਪੂਰੀ ਘਟਨਾ?
ਇਹ ਇਹਨਾਂ ਨੂੰ ਖਾਣਾ ਦੇਣ ਲਈ ਅਸੀਂ ਜਦੋਂ ਗੇਟ ਖੋਲ੍ਹਿਆ ਤਾਂ ਆਈਡੀਆ ਮਤਲਬ ਕਹਿ ਲਓ ਅਠਾਰਾਂ ਵੀਹ ਪੇਸ਼ੈਂਟ ਇਕੱਠੇ ਬਾਹਰ ਭੱਜੇ ਨੇ, ਜਿਹਦੇ ਵਿੱਚ ਜਦੋਂ ਇਹਨਾਂ ਨੇ ਅਟੈਕ ਵੀ ਕੀਤਾ ਸਾਡੇ ਬੰਦਿਆਂ 'ਤੇ ਅਤੇ ਸ਼ੀਸ਼ਾ ਤੋੜ ਕੇ ਨੌ ਕੁ ਪੇਸ਼ੈਂਟ ਭੱਜੇ ਨੇ।
ਹੂੰ ਹੂੰ
ਬਾਕੀਆਂ ਨੂੰ ਅਸੀਂ ਫਿਰ ਵੀ ਸਾਡੇ ਗਾਰਡ ਨੇ ਵੀ ਅਤੇ ਪੁਲਿਸ ਵਾਲਿਆਂ ਨੇ ਮਿਲ ਕੇ ਉਹਨਾਂ ਨੂੰ ਰੋਕ ਲਿਆ ਉੱਥੇ।
ਹੂੰ ਸਰ, ਕੀ ਉਹਨਾਂ ਦੇ ਪਰਿਵਾਰਾਂ ਨੂੰ ਇਤਲਾਹ ਲਾਈ ਗਈ ਹੈ ਪੁਲਿਸ ਵੱਲੋਂ?
ਹਾਂਜੀ, ਪਰਿਵਾਰ ਨੂੰ ਵੀ ਲਾਤੀ, ਅਸੀਂ ਪੁਲਿਸ ਵਾਲਿਆਂ ਨੂੰ ਵੀ ਲਿਖ ਕੇ ਦੇ ਦਿੱਤਾ ਹੋਇਆ ਕਿ ਆਹ ਇੰਸੀਡੈਂਸ ਹੋਇਆ।
ਹੂੰ
ਉਹਨਾਂ ਦੇ ਕੰਨੀਓ ਵੀ ਪੂਰੀ ਉਹ ਚੱਲ ਰਹੀ ਹੈ, ਜਿਹਦੇ ਵਿੱਚ ਇੱਕ ਪੇਸ਼ੈਂਟ ਉਹਨਾਂ ਨੇ ਫਿਰ ਮਤਲਬ ਫੜ ਲਿਆ ਵਾਪਿਸ ਉਹਨਾਂ ਨੂੰ ਲੈ ਆਏ ਨੇ।
ਹੂੰ ਸਰ, ਹੁਣ ਤੱਕ ਕੋਈ ਇਨਫੋਰਮੇਸ਼ਨ ਹੈ ਵੀ ਕਿਸ ਤਰ੍ਹਾਂ ਜਿਹੜਾ ਕਿੱਥੇ ਕਿੱਥੇ ਜਾ ਰਹੇ ਨੇ, ਕੁਛ ਹੁਣ ਤੱਕ ਉਹਨਾਂ ਬਾਰੇ ਇਨਫੋਰਮੇਸ਼ਨ ਪਤਾ ਲੱਗੀ ਹੈ?
ਨਹੀਂ, ਉਹ ਪੁਲਿਸ ਵਾਲੇ ਆਪਣੇ ਲੈਵਲ 'ਤੇ ਕਰ ਰਹੇ ਨੇ, ਉਹਦੇ ਬਾਰੇ ਨਹੀਂ ਕੁਝ ਪਤਾ।
ਠੀਕ ਹੈ।